ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਦਸਵੀਂ ਬਰਸੀ ਰਾਏਕੋਟ ਦੇ ਇਤਿਹਾਸਕ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਮਨਾਈ ਗਈ, ਜਿਸ ਵਿੱਚ ਪੰਥ ਪ੍ਰਸਿੱਧ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਸਮੇਂ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਸ਼ਾਮਲ ਹੋਏ ਨੇ। ਇਸ ਸਮੇਂ ਉਹਨਾਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਵੱਲੋਂ ਖਾਲਸਾ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਪਾਏ ਯੋਗਦਾਨ ਦੀ ਸ਼ਲਾਘਾ ਕੀਤੀ ਹੈ ਅਤੇ ਉਹਨਾਂ ਤੋਂ ਸੇਧ ਲੈਣ ਦੀ ਵੀ ਵੱਡੀ ਗੱਲ ਆਖੀ ਹੈ। ਇਸ ਮੌਕੇ ਉਹਨਾਂ ਦੇ ਨਾਲ ਪੰਥ ਦੀਆਂ ਕਈ ਹੋਰ ਪ੍ਰਸਿੱਧ ਸ਼ਖਸੀਅਤਾਂ ਵੀ ਸ਼ਾਮਲ ਸਨ, ਜਿਨ੍ਹਾਂ ਨੇ ਸਾਬਕਾ ਪ੍ਰਧਾਨ ਸਰਦਾਰ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤਲਵੰਡੀ ਪਰਿਵਾਰ ਵੱਲੋਂ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਸ਼ਹੀਦ ਬੇਅੰਤ ਸਿੰਘ, ਸ਼ਹੀਦ ਸਤਵੰਤ ਸਿੰਘ ਦੇ ਪਰਿਵਾਰ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਤਲਵੰਡੀ ਸਾਹਿਬ ਦੀ ਬਰਸੀ ਤੇ ਆਏ ਹੋ, ਕੀ ਇੱਕ ਨੇ ਅਕਾਲੀ ਦਲ ਦੀ ਏਕਤਾ ਲਈ ਕੋਈ ਏਕਤਾ ਨਹੀਂ ਸ਼ੁਰੂ ਇੱਥੋਂ ਹੁੰਦੀ ਜੀ?
ਨਹੀਂ, ਅਸੀਂ ਤੇ ਜਥੇਦਾਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਜੀ। ਇਹਦੇ ਵਾਸਤੇ ਅਸੀਂ ਵੈਸੇ ਤਾਂ ਪੂਰਾ ਸਮੁੱਚਾ ਸਿੱਖ ਜਗਤ ਚਾਹੁੰਦਾ ਕਿ ਪੰਥ 'ਚ ਏਕਤਾ ਹੋਵੇ, ਤੇ ਚਲੋ ਅਸੀਂ ਏਕਤਾ ਦੇ ਤੇ ਹਾਮੀ ਹਾਂ, ਪਰ ਏਕਤਾ ਕੁਝ ਅਸੂਲਾਂ ਤੇ ਹੁੰਦੀ ਹੈ ਜੀ।
ਤੇ ਜਿਹੜੀ ਇੱਕ ਰਾਹੁਲ ਗਾਂਧੀ ਦੇ ਬਿਆਨ ਦਾ ਸਿੱਖਾਂ ਪ੍ਰਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਉਹਦੇ ਬਾਰੇ 'ਚ ਮੈਂ ਨਾ ਤੇ ਬਿਆਨ ਨੂੰ ਚੰਗੀ ਤਰ੍ਹਾਂ ਸੁਣਿਆ ਹੀ ਆ ਤੇ ਨਾ ਮੈਂ ਉਹਦੇ ਬਾਰੇ ਕੁਝ ਕਹਿ ਹੀ ਸਕਦਾ ਕਿ ਕੀ ਉਹਨੇ ਕੀ ਬਿਆਨ ਦਿੱਤਾ, ਉਹਦਾ ਕੋਈ ਭਾਵ ਕੀ ਉਹਨਾਂ ਦਾ ਕਹਿਣ ਦਾ। ਤੇ ਮੇਰਾ ਖਿਆਲ ਹੈ ਕਿ ਜਿੱਦਾਂ ਦਾ ਵਾਵ ਰੌਲਾ ਮਚਾਇਆ ਜਾ ਰਿਹਾ ਬੀਜੇਪੀ ਵੱਲੋਂ, ਮੇਰਾ ਖਿਆਲ ਹੈ ਕਿ ਉਹ ਹੋ ਸਕਦਾ ਸਿੱਖਾਂ ਦੇ ਪੱਖ 'ਚ ਹੀ ਹੋਵੇ ਉਹ ਬਿਆਨ।
ਜਿਸ ਤਰ੍ਹਾਂ ਤੇ ਜਿਸ ਤਰ੍ਹਾਂ ਕਿ ਬਰਸੀ ਦੇ ਲਗਭਗ ਬਾਗੀ ਧੜੇ ਦੇ ਲੋਕ ਵੀ ਆਏ ਆ, ਸਭ ਆਏ ਆ, ਕੀ ਇੱਥੋਂ ਪਹਿਲ ਸ਼ੁਰੂ ਹੋ ਸਕਦੀ ਹੈ ਜੀ ਅਕਾਲੀ ਦਲ ਦੀ ਏਕਤਾ ਦੀ?
ਨਹੀਂ, ਅਸੀਂ ਤੇ ਚਾਹੁੰਦੇ ਹਾਂ ਕਿ ਚਲੋ ਜਿਹੜੇ ਜਥੇਦਾਰ ਆ ਜਾਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ ਜਿਨ੍ਹਾਂ ਨੇ ਸਾਡੀ ਕੌਮ ਲਈ ਘਾਲਣਾ ਘਾਲੀਆਂ, ਉਹ ਸਾਰਿਆਂ ਦੇ ਸਾਂਝੇ ਆ। ਉਹਨਾਂ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੀਦੇ। ਉਹ ਕਰ ਰਹੇ ਆ ਸਾਰੇ, ਸਾਰਿਆਂ ਦਾ ਮੇਰੇ ਖਿਆਲ ਸਾਰਿਆਂ ਨੂੰ ਜੀ ਆਇਆਂ ਵੀ ਕਿਹਾ ਜਾਣਾ ਜਿਹਦਾ ਧੰਨਵਾਦ ਵੀ ਹੈ ਜੀ।
ਬੇਨਤੀ ਹੈ ਜੀ, ਐਸਜੀਪੀਸੀ ਦੇ ਵਿੱਚ ਕੋਈ ਅ, ਤੁਹਾਡੇ ਵੱਲੋਂ ਕੋਈ ਕੈਂਡੀਡੇਟ ਖੜੇ ਕੀਤੇ ਜਾਣਗੇ? ਐਸਜੀਪੀਸੀ ਕੋਈ ਚੋਣਾਂ ਦਾ ਹਿੱਸਾ ਲਿਆ ਜਾਊਗਾ?
ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਦੇਖਿਆ ਜਾਊਗਾ ਜੀ।
ਕੋਈ ਉਹੀ ਰਣਨੀਤੀ ਤੈਅ ਕੀਤੀ ਹੋਵੇ?
ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਐਸ ਸੀ ਐਸਜੀਪੀਸੀ ਜਿਹੜੀ ਹੈ ਸਿੱਖਾਂ ਦੀ ਬੜੀ ਸਰਮੌਰ ਸੰਸਥਾ ਵਾ, ਉਹਦੇ 'ਚ ਕਾਫੀ ਹੱਦ ਤੱਕ ਕੁਛ ਨਿਗਾਰ ਆ ਚੁੱਕਾ ਕਿ ਕੌਮ ਸਾਰੀ ਜਾਣਦੀ ਆ ਉਹਦੇ, ਉਹਨੂੰ ਫਿਰ ਬੁਲੰਦੀਆਂ ਤੇ ਪਹੁੰਚਾਉਣ ਲਈ ਕੋਈ ਚੰਗੇ ਯੋਗ ਉਮੀਦਵਾਰਾਂ ਦੀ
ਐਨਐਸਏ ਸੰਬੰਧ ਵਿੱਚ ਕੋਰਟ ਨੇ ਅ, ਜਵਾਬ ਮੰਗਿਆ, ਉਹਦੇ ਸੰਬੰਧ ਵਿੱਚ ਕੋਈ ਕੀ ਅੱਗੇ ਕੋਈ ਕਾਰਵਾਈ ਹੋਈ ਹੈ ਤੇ ਪਰਿਵਾਰ ਵੱਲੋਂ ਕੀ ਕੀਤਾ ਜਾ ਰਿਹਾ?
ਪਰਿਵਾਰ ਵੱਲੋਂ ਤਾਂ ਜਿਹੜੀ ਲੜਾਈ ਲੜ ਸਕਦੇ ਅਸੀਂ ਲੜ ਰਹੇ ਹਾਂ ਜੀ। ਬਾਕੀ ਠੀਕ ਹੈ ਕਿ ਬਾਕੀ ਕੋਰਟ ਦੇ ਕੋਰਟ ਸਾਨੂੰ ਪਤਾ ਹੈ ਕਿ ਅੱਗੇ ਸਿੱਖਾਂ ਨੂੰ ਕਿੰਨਾ ਕੁ ਇਨਸਾਫ ਦਿੰਦੀਆਂ, ਕਿੰਨਾ ਕੁ ਪਰੇਸ਼ਾਨ ਕਰਦੀਆਂ।
ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਸੰਦੇਸ਼ ਜਾਂ ਕੋਈ ਸੁਨੇਹਾ ਹੈ ਜੀ?
ਨਹੀਂ, ਉਹਨਾਂ ਦੇ ਮਾਤਾ ਮਿਲ ਕੇ ਆਏ, ਚੜ੍ਹਦੀ ਕਲਾ 'ਚ ਹੈ ਉਹ ਜੀ। ਉਹ ਕਹਿੰਦੇ ਕਿ ਠੀਕ ਹੈ, ਗੁਰੂ ਮਹਾਰਾਜ ਦੇ ਭਾਣੇ 'ਚ ਜੋ ਵੀ ਰੱਬ ਦੀ ਰਜ਼ਾ 'ਚ ਰਾਜੀ ਹਾਂ, ਕੋਈ ਠੀਕ ਹੈ ਜੀ।
ਠੀਕ ਹੈ, ਵਾਹਿਗੁਰੂ।
ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਜਿਨ੍ਹਾਂ ਨੇ ਬਹੁਤ ਬਾਖੂਬੀ ਆਪਣੀਆਂ ਵੱਡੀਆਂ ਸੇਵਾਵਾਂ ਨਿਭਾਈਆਂ, ਲੋਹ ਪੁਰਸ਼ ਸੱਚਖੰਡ ਵਾਸੀ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ। ਮੈਂ ਦੇਖਦਾ ਅਜੋਕੇ ਯੁੱਗ 'ਚ ਹੁਣ ਜਥੇਦਾਰ ਸ਼ਬਦ ਜਿਹੜਾ ਉਹ ਬਹੁਤ ਘੱਟ ਗਿਆ, ਪਰ ਪਿਛੋਕੜ ਵੇਲੇ ਜਥੇਦਾਰ ਸ਼ਬਦ ਉਹਦੇ ਨਾਲ ਲੱਗਦਾ ਸੀ ਜਿਹੜਾ ਸੱਚਮੁੱਚ ਗੁਰੂ ਨੂੰ ਸਮਰਪਿਤ ਤੇ ਪੰਥ ਨੂੰ ਸਮਰਪਿਤ ਸੀ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਕੰਸੈਪਟ ਬਹੁਤ ਕਲੀਅਰ ਕੀਤਾ ਕਿ ਮੇਰੀ ਆਤਮਾ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਤੇ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਨੇ ਇਸ ਕੰਸੈਪਟ ਨੂੰ ਆਪਣੇ ਸਰੀਰ ਤੇ ਹੰਢਾਇਆ। ਉਹਨਾਂ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ ਉਦੋਂ ਵੀ ਉਤਰਾਅ ਚੜ੍ਹਾਅ ਬਹੁਤ ਆਉਂਦੇ ਰਹੇ, ਕਿਉਂਕਿ ਅਕਾਲੀ ਸਿਆਸਤ ਦੇ ਵਿੱਚ ਕਾਂਗਰਸ ਦੀ ਜਮਾਤ ਜਿਹੜੀ ਸੀ ਉਹ ਮੁੱਢੋਂ ਮੁੱਢੀ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਬਣਦੀ ਸੀ ਉਹਨੂੰ ਦੋ ਢਾਈਆਂ ਸਾਲਾਂ ਬਾਅਦ ਤੋੜ ਦਿੰਦੇ ਸੀ, ਪਰ ਉਹ ਸਾਰਿਆਂ ਮੰਜ਼ਲਾਂ ਦੇ ਵਿੱਚੋਂ ਸਫਲ ਹੋ ਕੇ ਨਿਕਲੇ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ। ਤੇ ਦੋ ਹਜ਼ਾਰ ਦੇ ਵਿੱਚ ਫਿਰ ਉਹਨਾਂ ਨੂੰ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਮਾਂ ਮਿਲਿਆ। ਤੇ ਉਹਨਾਂ ਦਾ ਇੱਕ ਮੈਂ ਕਹਿ ਸਕਦਾ ਜਿਹੜਾ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਸੀ, ਉਹ ਕੌੜੇ ਜ਼ਰੂਰ ਸੀ ਪਰ ਮਿੱਠੇ ਵੀ ਬਹੁਤ ਸੀ। ਤੇ ਅੱਜ ਮੈਂ ਦੇਖਦਾ ਮਿਠਾਸ ਲੋਕਾਂ ਦੇ ਮੂੰਹਾਂ ਤੇ ਜ਼ਿਆਦਾ ਤੇ ਅੰਦਰ ਕੁੜੱਤਣ ਭਰੀ ਹੋਈ ਆ। ਤੇ ਪੁਰਾਣੇ ਜਿੰਨੇ ਵੀ ਜਥੇਦਾਰ ਸੀਗੇ ਇਹਨਾਂ ਨੇ ਉੱਨੀ ਸੌ ਸੱਤਰ ਤੋਂ ਲੈ ਕੇ ਲਗਾਤਾਰ ਮੈਂ ਕਹਿ ਸਕਦਾ ਦੋ ਹਜ਼ਾਰ ਦਸ ਤੱਕ ਬੜਾ ਲੰਬਾ ਅਰਸਾ ਪੰਥ ਦੀ ਨੁਮਾਇੰਦਗੀ ਕੀਤੀ ਆ। ਤੇ ਇਹਨਾਂ ਨੂੰ ਇਹ ਵੀ ਮਾਣ ਰਿਹਾ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਪੰਜ ਵਾਰੀ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੇ ਨਾਲ ਵੀ ਬਹੁਤ ਸਾਥ ਨਿਭਾਇਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ ਵੀ ਸਾਥ ਨਿਭਾਇਆ। ਸੋ ਇਹ ਮੈਂ ਸਮਝਦਾ ਜਿਹੜੀਆਂ ਯਾਦਾਂ ਇਹ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਵੀ ਆ। ਪ੍ਰੇਰਨਾ ਸਰੋਤ ਇਸ ਕਰਕੇ ਆ ਕਿ ਉਹਨਾਂ ਦੇ ਚੰਗੇ ਗੁਣਾਂ ਨੂੰ ਹੁਣ ਦੇ ਪੰਥ ਪ੍ਰਸਤ ਲੋਕ ਵੀ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨ। ਤੇ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਕੋਈ ਇੱਕ ਪੀੜ੍ਹੀ ਸੇਵਾ ਕਰਦਾ, ਕੋਈ ਦੋ, ਪਰ ਜਥੇਦਾਰ ਛਾਂਗਾ ਸਿੰਘ ਜੀ ਦਾ ਪਰਿਵਾਰ, ਇਹ ਤੀਜੀ ਪੀੜ੍ਹੀ ਆ ਗਈ ਆ ਪੰਥ ਦੇ ਨਾਲ ਜੁੜਿਆਂ ਨੂੰ। ਤੇ ਮੈਂ ਸੋਚਦਾ ਸੀ ਬੈਠਾ ਕਿ ਜਥੇਦਾਰ ਛਾਂਗਾ ਸਿੰਘ ਜੀ ਨੂੰ ਵੀ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ, ਕੇਂਦਰੀ ਅਜਾਇਬ ਘਰ ਵਿੱਚ ਉਹਨਾਂ ਦੀ ਵੀ ਫੋਟੋ ਲੱਗੀ ਹੋਊ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਵੀ ਲੱਗੀ ਹੋਊ। ਇਹ ਇਸ ਗੱਲ ਦਾ ਇੱਕ ਅਹਿਸਾਸ ਕਰਾਉਂਦੀ ਆ ਕਿ ਇਹਨਾਂ ਨੇ ਨਿੱਜ ਨੂੰ ਛੱਡ ਕੇ ਉਸ ਕੌਮ ਦੇ ਨਾਲ ਕੌਮ ਪ੍ਰਸਤੀ ਤੇ ਪੰਥ ਪ੍ਰਸਤੀ ਦੇ ਉਸ ਪਵਿੱਤਰ ਸਿਧਾਂਤ ਨੂੰ ਹੰਢਾਇਆ। ਉਹਨਾਂ ਦੀ ਅੱਜ ਪਵਿੱਤਰ ਯਾਦ ਵਿੱਚ ਇੱਕ ਮੈਨੂੰ ਇਹ ਵੀ ਖੁਸ਼ੀ ਆ ਕਿ ਸਾਰੇ ਹੀ, ਚਾਹੇ ਕਾਂਗਰਸੀ ਸੀਗੇ, ਚਾਹੇ ਮੈਂ ਕਹਿ ਸਕਦਾ ਸਾਡੇ ਨੂੰ ਕਈ ਵਾਰੀ ਉਹ ਹੋ ਜਾਂਦਾ ਵੀ ਮੁੜ ਪੰਥ ਫੇਰ ਇਕੱਠਾ ਹੋ ਜਾਂਦਾ, ਤੋੜ ਵਿਛੋੜੇ ਵਾਲੇ, ਤੋੜ ਵਿਛੋੜਾ ਤਾਂ ਨਾ ਕਹਿ ਲਵਾਂ, ਕਈ ਵਾਰੀ ਮਤਭੇਦ ਆ ਜਾਂਦੇ ਆ, ਉਹ ਸਾਰੇ ਹੀ ਉਚੇਚੇ ਤੌਰ ਤੇ ਉੱਤੇ ਅੱਜ ਇਕੱਤਰ ਹੋ ਕੇ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਦੀ ਇਸ ਪਵਿੱਤਰ ਯਾਦ ਦੇ ਵਿੱਚ ਜੁੜੇ ਹੋਏ ਸੀ। ਤੇ ਮੈਂ ਸਮਝਦਾ ਇਹ ਵੀ ਇੱਕ ਚੰਗਾ ਸੁਨੇਹਾ ਆ ਕਿ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੇ ਬਾਣੀ ਤੇ ਬਾਣੇ ਤੇ ਗੁਰੂ ਫਲਸਫੇ ਨੂੰ, ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਹਮੇਸ਼ਾ ਹੀ ਜਿਹੜੇ ਸਮਰਪਿਤ ਰਹੇ। ਇਹੋ ਸਾਨੂੰ ਵਿਲੱਖਣ ਪੱਖ ਜਿਹੜਾ ਅੱਜ ਧਾਰਨ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।